ਜਦੋਂ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨਾ, ਸੰਘ ਦਾ ਕੰਮ ਕਰਨਾ ਬਹੁਤ ਔਖਾ ਸੀ, ਉਦੋਂ ਸੁਰੇਸ਼ ਜੀ ਦੀ ਲੀਡਰਸ਼ਿਪ 'ਚ ਸਤਾਸੀ, ਛਿਆਸੀ, ਅਠਾਸੀ, ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਰਿਆਨਵੇਂ, ਚੁਰਾਨਵੇਂ ਬਹੁਤ ਕੁਝ ਸਿੱਖਿਆ ਇਹਨਾਂ ਕੋਲ। ਇਹ ਆਪਣੇ ਆਪ ਦੇ ਅੰਦਰ ਇੱਕ ਸਕੂਲ ਹੈ, ਇੱਕ ਆਪਣੇ ਆਪ 'ਚ ਇੰਸਟੀਚਿਊਟ ਹੈ, ਇੱਕ ਥੋਟ ਹੈ। ਕਿਸ ਤਰ੍ਹਾਂ ਸੰਗਠਨ ਵਾਸਤੇ ਸਮਰਪਿਤ ਹੋ ਕੇ, ਆਪਣੀ ਆਈਡੀਓਲੋਜੀ ਵਾਸਤੇ ਸਮਰਪਿਤ ਹੋ ਕੇ ਕੰਮ ਕੀਤਾ ਜਾਂਦਾ। ਧੁੱਪ ਛਾਂ, ਮੇਰੇ ਖਿਆਲ ਅਸੀਂ ਤੇ ਧੁੱਪਾਂ ਹੀ ਦੇਖੀਆਂ ਅਜੇ ਤੱਕ ਅੰਮ੍ਰਿਤਸਰ ਦੇ ਵਰਕਰਾਂ ਨੇ। ਮੈਨੂੰ ਯਾਦ ਹੈ, ਇਕੱਲੇ ਸੁਰੇਸ਼ ਜੀ ਨਹੀਂ, ਸੁਰੇਸ਼ ਜੀ ਦੇ ਪਿਤਾ ਜੀ, ਮੈਂ ਉਹਨਾਂ ਵਰਗਾ ਵਰਕਰ ਨਹੀਂ ਦੇਖਿਆ। ਜਦੋਂ ਸ਼੍ਰੀ ਰਾਮ ਜਨਮ ਭੂਮੀ ਅੰਦੋਲਨ ਸੀ, ਸ਼ਾਖਾ ਦੇ ਉੱਤੇ ਉਹਨਾਂ ਦਾ ਆਉਣਾ, ਸੁਰੇਸ਼ ਜੀ ਦਾ ਆਉਣਾ, ਪੂਰਾ ਪਰਿਵਾਰ। ਔਰ ਮੈਨੂੰ ਯਾਦ ਹੈ ਵਿਜੇ ਨਗਰ 'ਚ ਗੋਲੀ ਚੱਲੀ ਸੀ, ਉਦੋਂ ਮੇਰੇ ਫਾਦਰ ਸਕੂਟਰ ਲੈ ਕੇ ਕਿ ਵੀ ਸੁਰੇਸ਼ ਨਾਲ ਘਰ ਮਿਲਣ ਆਏ ਸੀ, ਕਿ ਵੀ ਮੈਂ ਵੀ ਨਾਲ ਆਇਆ ਸੀ ਕਿ ਵੀ ਪਤਾ ਕਰਨਾ ਸੀ ਕਿ ਵੀ ਸਾਰੇ ਘਰ ਠੀਕ ਨੇ। ਮਤਲਬ ਇੰਨਾ ਪਾਰਟੀ ਦੇ ਅੰਦਰ, ਇੱਕ ਸੰਗਠਨ ਦੇ ਅੰਦਰ ਇੱਕ ਸੋਚ ਹੁੰਦੀ ਸੀ ਕਿ ਬਈ ਸੋਚ ਅਸੀਂ ਲੱਗਿਆ। ਔਰ ਇਸ ਪਿੱਛੇ ਅੱਜ ਮੇਰੀ ਪਿਛਲੇ ਦਿਨਾਂ 'ਚ ਕਾਫੀ ਦੁੱਖ ਸੁੱਖ ਹੋਏ, ਮੈਂ ਆ ਨਹੀਂ ਪਾਇਆ। ਤੇ ਮੇਰੀ ਗੱਲ ਹੋਈ ਸੀ, ਮੈਂ ਕਿਹਾ ਜਿਸ ਦਿਨ ਅੰਮ੍ਰਿਤਸਰ ਆਵਾਂਗਾ, ਏਅਰਪੋਰਟ ਤੋਂ ਸਿੱਧਾ ਤੁਹਾਡੇ ਵੱਲ ਹੀ ਆਵਾਂਗਾ, ਬਾਅਦ 'ਚ ਕਿੱਥੇ ਜਾਵਾਂਗਾ। ਤੇ ਸੋ ਉਸ ਕਾਰਨ ਆਪਣੇ ਪਰਿਵਾਰਿਕ ਰਿਸ਼ਤੇ ਹੈ, ਉਹਨਾਂ ਰਿਸ਼ਤਿਆਂ ਕਾਰਨ ਇੱਕ ਮਨ ਦੇ ਅੰਦਰ ਇੱਕ ਸਟਰੋਂਗ ਬਾਈਂਡਿੰਗ ਹੈ। ਮੈਂ ਸਮਝਦਾ ਬਸੰਤ 'ਚ ਬਹੁਤ ਲੋਕ ਜੁੜਦੇ, ਚੰਗਾ ਵਕਤ ਹੋਵੇ ਤੇ ਪਾਰਟੀ ਨਾਲ ਬਹੁਤ ਲੋਕ ਜੁੜਦੇ। ਜਦੋਂ ਪਾਰਟੀਆਂ ਖੜੀਆਂ ਕਰਨੀਆਂ ਹੋਣ, ਆਈਡੀਓਲੋਜੀ ਖੜੀ ਕਰਨੀ ਹੋਵੇ, ਤੇ ਤਿੰਨ ਪੀੜ੍ਹੀਆਂ ਮਹਾਜਨ ਪਰਿਵਾਰ ਦੀਆਂ, ਇਹਨਾਂ ਦੇ ਪਿਤਾ ਜੀ, ਇਹ ਰਕੇਸ਼, ਰਕੇਸ਼ ਤੋਂ ਵੀ ਛੋਟਾ ਇਹਨਾਂ ਦਾ ਬੇਟਾ ਵੀ ਯੁਵਾ ਮੋਰਚਾ 'ਚ ਕੰਮ ਕਰਦਾ। ਤੇ ਇਹ ਉਹ ਪਰਿਵਾਰ ਨੇ ਜਿਨ੍ਹਾਂ ਦੀ ਜਿਹੜੇ ਨੀਂਹ ਦੇ ਪੱਥਰ ਨੇ, ਜਿਨ੍ਹਾਂ ਦੀ ਕ੍ਰੈਡੀਬਿਲਟੀ, ਜਿਨ੍ਹਾਂ ਦੀ ਲਾਈਫ ਲੱਗੀ ਹੈ ਪਾਰਟੀ ਦੇ ਉੱਤੇ, ਔਰ ਇਹਨਾਂ ਨੂੰ ਸਲੂਟ ਕਰਕੇ ਹੀ ਪਾਰਟੀ ਅੱਗੇ ਵੱਧ ਸਕਦੀ ਹੈ। ਇਸ ਵਿੱਚ ਮੈਂ ਅੱਜ ਇੱਥੇ ਆਇਆ ਸੀ ਔਰ ਬੜਾ ਮੈਨੂੰ ਇੱਕ ਨਿੱਘਾਪਨ ਮਿਲਦਾ ਜਦੋਂ ਵੀ ਸੁਰੇਸ਼ ਜੀ ਨੂੰ ਮਿਲਦੇ ਹਾਂ। ਬੜਾ ਪੁਰਾਣਾ ਰਿਸ਼ਤਾ ਹੈ, ਬੜੇ ਖੱਟੇ ਮਿੱਠੇ ਅਨੁਭਵ ਨੇ ਜ਼ਿੰਦਗੀ ਦੇ, ਬੜੇ ਬੁਰੇ ਦਿਨ ਦੇਖੇ ਨੇ। ਇੱਥੇ 'ਚ ਬਹੁਤ ਲਗਾਵ ਆਪਣੇ ਨਾਲ ਹੈ। ਇੱਥੇ 'ਚ ਅੱਜ ਇਹਨਾਂ ਦੇ ਘਰ ਆਇਆ, ਬੜਾ ਵੱਡਾ ਇਸ ਲਈ ਬਿਗੁਲ ਵੱਜਾ ਹੈ ਪੂਰੇ ਦੇਸ਼ ਦੇ ਅੰਦਰ। ਆਈਡੀਓਲੋਜੀ ਦੀ ਅਸੀਂ ਇੱਕ ਜੰਗ ਦਾ ਇੱਕ ਬਹੁਤ ਵੱਡਾ ਪੜਾਵ ਸਾਡੀ ਆਈਡੀਓਲੋਜੀ ਲੜ ਰਹੀ ਹੈ। ਦਸ ਸਾਲ ਜਿਸ ਤਰ੍ਹਾਂ ਗਰੀਬਾਂ ਵਾਸਤੇ ਕੰਮ ਕੀਤਾ ਹੈ, ਆਈਡੀਓਲੋਜੀ ਵਾਸਤੇ ਕੰਮ ਕੀਤਾ, ਜਿਹੜੇ ਮੁੱਦਿਆਂ ਨੂੰ ਲੈ ਕੇ ਮੈਨੂੰ ਕੱਲ੍ਹ ਕੋਈ ਪੁੱਛ ਰਿਹਾ ਸੀ ਕਿ ਤੁਸੀਂ ਕੀ ਸਮਝਦੇ ਹੋ ਅੱਜ, ਮੈਂ ਸਮਝਦਾ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਨਾਲ ਸਮਝਦਾ ਕਿ ਜਿਸ ਅੰਦੋਲਨ ਵਾਸਤੇ ਅਸੀਂ ਜ਼ਿੰਦਗੀ 'ਚ ਕੰਮ ਸ਼ੁਰੂ ਕੀਤਾ ਸੀ, ਉਸ ਅੰਦੋਲਨ ਦੀ ਕੰਪਲੀਟ ਹੁੰਦਾ ਦੇਖਿਆ। ਰਾਮ ਜਨਮ ਭੂਮੀ ਅੰਦੋਲਨ ਵਾਸਤੇ ਅਸੀਂ ਲੱਗੇ ਸਾਂ ਔਰ ਉਹਨੂੰ ਕੰਪਲੀਟ ਹੋ ਕੇ ਮੰਦਿਰ ਨਿਰਮਾਣ ਆਪਣੀ ਅੱਖਾਂ ਨਾਲ ਦੇਖਿਆ। ਜਿਸ ਆਈਡੀਓਲੋਜੀ ਵਾਸਤੇ ਕੰਮ ਸ਼ੁਰੂ ਕੀਤਾ ਸੀ, ਸਾਡੀ ਮੇਰੀ ਆਮ ਥਰਡ ਜਨਰੇਸ਼ਨ ਵਰਕਰ ਹਾਂ ਮੈਂ, ਤੇ ਮੈਨੂੰ ਅੱਜ ਗਰਵ ਹੁੰਦਾ ਕਿ ਉਸ ਆਈਡੀਓਲੋਜੀ ਨੂੰ ਲੋਕ ਹੁੱਜਤਾਂ ਕਰਦੇ ਸੀ, ਅੱਜ ਪ੍ਰਧਾਨ ਮੰਤਰੀ ਸਾਡੀ ਆਈਡੀਓਲੋਜੀ ਦਾ, ਅੱਜ ਦੇਸ਼ ਦੇ ਅੰਦਰ ਸਭ ਨਾਲੋਂ ਜ਼ਿਆਦਾ ਐਮਪੀ ਸਾਡੇ ਆਈਡੀਓਲੋਜੀ ਦੇ ਨੇ। ਐਡੀ ਵੱਡੀ ਲੜਾਈ, ਅੱਜ ਦੁਨੀਆ ਦੀ ਸਭ ਨਾਲੋਂ ਵੱਡੀ ਪੋਲੀਟੀਕਲ ਪਾਰਟੀ ਸਾਡੀ ਆਈਡੀਓਲੋਜੀ ਨੂੰ ਦੇ ਵਿੱਚੋਂ ਨਿਕਲ ਕੇ ਆਈ ਹੈ, ਤੇ ਇੱਕ ਬਹੁਤ ਵੱਡੇ ਪ੍ਰਾਊਡ ਦੀ ਗੱਲ ਹੈ। ਔਰ ਅਸੀਂ ਨਰਿੰਦਰ ਮੋਦੀ ਜੀ ਨੇ ਜੋ ਕਰਕੇ ਦਿਖਾਇਆ ਦਸਾਂ ਸਾਲਾਂ 'ਚ ਗਰੀਬਾਂ ਵਾਸਤੇ, ਆਮ ਨਾਗਰਿਕਾਂ ਵਾਸਤੇ, ਉਹ ਮਾਰਕੇਬਲ ਹੈ। ਔਰ ਇਸ ਜਿਹੜੀ ਤੀਜੀ ਲੜਾਈ ਹੈ, ਮੈਂ ਸਮਝਦਾ ਇਸ ਵੇਲੇ ਜਨਤਾ ਦੇ ਆਸ਼ੀਰਵਾਦ ਨੂੰ ਲੈਣ ਦੀ, ਔਰ ਇਹ ਅੰਦਰ ਅਸੀਂ ਸਾਰੇ ਮਿਲ ਕੇ ਅੰਮ੍ਰਿਤਸਰ ਦੇ ਅੰਦਰ ਪੁਰਾਣੇ ਵਰਕਰ ਸਭ ਮਿਲ ਕੇ ਪਾਰਟੀ ਦੀ ਇਸ ਆਈਡੀਓਲੋਜੀ ਦੀ ਲੜਾਈ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ, ਤਾਂ ਕਿ ਨਰਿੰਦਰ ਮੋਦੀ ਦੀ ਲੀਡਰਸ਼ਿਪ 'ਚ ਤੀਸਰੀ ਪਾਰੀ ਭਾਰਤ ਨੂੰ ਜਿਹੜਾ ਸੁਪਨਾ, ਜਦੋਂ ਅਸੀਂ ਛੋਟੇ ਛੋਟੇ ਸਾਂ ਪਿਤਾ ਜੀ ਨਾਲ ਸ਼ਾਖਾ ਜਾਈਦਾ ਸੀ ਤੇ ਉਹਦੇ ਕੋਈ ਬੌਧਿਕ ਹੁੰਦਾ ਸੀ, ਕੋਈ ਕਹਿੰਦਾ ਸੀ ਕਿ ਵਿਸ਼ਵ ਗੁਰੂ ਬਣੇਗਾ, ਤੇ ਸਾਨੂੰ ਥੋੜ੍ਹੀ ਸਮਝ ਆਉਂਦਾ ਸੀ ਕਿ ਵਿਸ਼ਵ ਗੁਰੂ ਕਿਹਨੂੰ ਕਹਿੰਦੇ, ਲੇਕਿਨ ਆਪਣੀ ਆਈਡੀਓਲੋਜੀ ਤੇ ਪੂਰਾ ਮਾਣ ਸੀ। ਸਾਨੂੰ ਸ਼ਾਖਾ 'ਚ ਦੱਸਿਆ ਜਾਂਦਾ ਸੀ ਕਿ ਵੀ ਤਿੰਨ ਸੌ ਸੱਤਰ। ਫਿਰ ਮੈਨੂੰ ਯਾਦ ਹੈ ਮੇਰੇ ਫਾਦਰ ਅਰੈਸਟ ਹੋਏ, ਸਾਡੇ ਤੇ ਬੜੀ ਵੱਡੀ ਗੱਲ ਸੀ ਕਿ ਪਿਤਾ ਜੀ ਜੰਮੂ ਹੋ ਗਏ, ਅਰੈਸਟ ਹੋ ਗਏ, ਪਤਾ ਨਹੀਂ ਕੀ ਹੋਏਗਾ। ਮੌਕਾ ਸਾਨੂੰ ਵੀ ਮਿਲਿਆ, ਅਸੀਂ ਵੀ ਅਰੈਸਟ ਹੋਏ, ਸਭ ਅੰਦੋਲਨਾਂ 'ਚ ਗਏ, ਲੇਕਿਨ ਉਹ ਤਿੰਨ ਸੌ ਸੱਤਰ ਸਾਡੀ ਜ਼ਿੰਦਗੀ 'ਚ ਟੁੱਟੇਗੀ, ਮੇਰੇ ਖਿਆਲ ਨਾਲ ਉਹ ਜਿਹੜੇ ਲੋਕ ਉਦੋਂ ਲੱਗੇ ਸੀ ਨਹੀਂ ਸੋਚਿਆ ਸੀ। ਸੰਘਰਸ਼ ਹੀ ਲੱਗਦਾ ਸੀ ਅਗਲੀ ਪੀੜ੍ਹੀ ਟੁੱਟੇਗੀ, ਟੁੱਟੇਗੀ ਜ਼ਰੂਰ, ਲੇਕਿਨ ਮੋਦੀ ਸਾਹਿਬ ਨੇ ਉਹ ਕੰਮ ਪੂਰਾ ਕਰਤਾ। ਸਾਨੂੰ ਲੱਗਦਾ ਨਹੀਂ ਸੀ ਕਿ ਰਾਮ ਮੰਦਿਰ, ਸਾਨੂੰ ਲੋਕ ਟਿਕਚਰਾਂ ਕਰਦੇ ਸੀ, ਸੌਗੰਧ ਰਾਮ ਕੀ ਖਾਤੇ, ਉਹ ਕਦੋਂ ਡੇਟ ਹੈ, ਲੇਕਿਨ ਉਹ ਡੇਟ ਵੀ ਆਈ, ਸ਼ਿਲਾਨਿਆਸ ਵੀ ਹੋਇਆ, ਉਹ ਸਮਾਂ ਵੀ ਆਇਆ ਜਦੋਂ ਮੰਦਿਰ ਦੇ ਅੰਦਰ ਪ੍ਰਾਣ ਪ੍ਰਤਿਸ਼ਠਾ ਵੀ ਹੋਈ। ਉਹ ਦੋਨੋਂ ਗੱਲਾਂ ਅੱਖਾਂ ਨਾਲ ਦੇਖੀਆਂ, ਕਾਰ ਸੇਵਾ ਵੀ ਦੇਖੀ ਹੈ ਔਰ ਪ੍ਰਾਣ ਪ੍ਰਤਿਸ਼ਠਾ ਵੀ ਦੇਖੀ ਹੈ। ਇਸ ਤੋਂ ਵੱਡਾ ਦਿਨ ਕੀ ਹੋ ਸਕਦਾ ਜਿਹੜਾ ਅੱਜ ਮੋਦੀ ਸਾਹਿਬ ਦੀ ਟੈਨਿਓਰ ਚ ਆਇਆ ਔਰ ਅਗਲੀ ਟੈਨਿਓਰ ਭਾਰਤ ਨੂੰ ਆਰਥਿਕ ਰੂਪ ਚ ਸ਼ਕਤੀਸ਼ਾਲੀ ਬਣਾਇਆ। ਅਸੀਂ ਜਿਹੜੇ ਕਮਿਟਿਡ ਪਰਿਵਾਰ ਹੈਗੇ ਹਾਂ, ਜਿਹੜੇ ਇਹ ਸੋਚ ਕੇ ਨਹੀਂ ਸੀ ਆਏ ਕਿ ਅਸੀਂ ਜਨਰਲ ਸੈਕਟਰੀ ਬਣਾਂਗੇ, ਅਸੀਂ ਸੈਕਟਰੀ ਬਣਾਂਗੇ, ਅਸੀਂ ਮੈਂਬਰ ਬਣਾਂਗੇ। ਇੱਕ ਮਿਸ਼ਨ ਲੈ ਕੇ ਆਏ ਸੀ, ਸ਼ਪਥ ਲੈ ਕੇ ਆਏ ਸੀ, ਸਹੁੰਆਂ ਚੁੱਕ ਕੇ ਆਏ ਸੀ ਔਰ ਉਹ ਮਿਸ਼ਨ ਅੱਜ ਪੂਰਾ ਹੁੰਦਾ ਪਿਆ। ਇਸ ਵਿੱਚ ਅਸੀਂ ਲੱਗੇ ਹਾਂ। ਇਹ ਇੱਕ ਜੀਵਨ, ਦਸ ਜੀਵਨ, ਕਈ ਜੀਵਨ ਵੀ ਲਾਣੇ ਪੈਣਗੇ, ਉਹਨਾਂ ਸੇ ਲੱਗਾ।
ਧਰਮ ਜਿਹੜਾ ਉਹ ਬਿਲਕੁਲ ਹਾਵੀ ਹੋ ਚੁੱਕਿਆ। ਸੁਖਬੀਰ ਬਾਦਲ ਲਗਾਤਾਰ ਬਿਆਨ ਕਰ ਰਹੇ, ਵੋਟ ਬੈਂਕ ਦੀ ਰਾਜਨੀਤੀ ਨੂੰ ਧਰਮ ਦੇ ਨਾਲ ਜੋੜਿਆ ਜਾ ਰਿਹਾ, ਸੋ ਧਰਮ ਦੇ ਨਾਂ ਤੇ ਵੋਟ ਨੂੰ ਵੰਡਿਆ ਜਾ ਰਿਹਾ।
ਪੰਜਾਬ ਦੀ ਧਰਤੀ ਮਾਨਸ ਕੋ ਮਾਨਸ ਕੀ ਜਾਤ ਇੱਕੋ ਪਹਿਚਾਨ ਬੋਧੀ ਧਰਤੀ ਹੈ। ਜਿਹੜਾ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ ਉਹ ਮਿਲ ਕੇ ਚੱਲਣ ਦਾ ਸੰਦੇਸ਼ ਦਿੱਤਾ ਹੈ ਔਰ ਗੁਰੂਆਂ ਦੇ ਸੰਦੇਸ਼ ਨੂੰ ਅਸੀਂ ਆਪਣੇ ਜੀਵਨ ਦਾ ਰਸਤਾ ਮੰਨਿਆ ਹੈ। ਗੁਰੂਆਂ ਦੇ ਸੰਦੇਸ਼ ਨੂੰ ਆਪਣੀ ਲਾਈਫ ਦਾ ਮਿਸ਼ਨ ਮੰਨਿਆ ਔਰ ਸਾਨੂੰ ਸਾਡੀ ਆਈਡੀਓਲੋਜੀ ਨੇ ਸਿਖਾਇਆ ਕਿ ਗੁਰੂਆਂ ਦੇ ਰਸਤੇ ਤੇ ਚੱਲ ਕੇ ਹੀ ਦੇਸ਼ ਅੱਗੇ ਵੱਧ ਸਕਦਾ। ਅਸੀਂ ਉਸੇ ਰਸਤੇ ਤੇ ਵਧਣਾ ਔਰ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ, ਸਾਰਿਆਂ ਨੂੰ ਇਕੱਠੇ ਲੈ ਕੇ ਉਹਨਾਂ ਦੇ ਦੇਸ਼ ਦੇ ਵਿਕਾਸ 'ਚ ਲਗਾਉਣਾ, ਇਹੋ ਹੀ ਸਾਡੀ ਸੋਚ।
ਇੱਕ ਭਗਵੰਤ ਮਾਨ ਜਦੋਂ ਰੋਡ ਸ਼ੋਅ ਕਰਦੇ, ਲੋਕ ਬਾਜ਼ਾਰ ਬੰਦ ਕਰ ਲੈਂਦੇ, ਦੁਕਾਨਾਂ ਬੰਦ ਕਰ ਲੈਂਦੇ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇਖਦੇ ਹੋ?
ਲੋਕਾਂ 'ਚ ਰਿਐਕਸ਼ਨ ਹੈ ਭਾਈ ਸਾਹਿਬ, ਆਉਂ ਲੱਗਦਾ ਹੈ ਕਿ ਉਹਨਾਂ ਨਾਲ ਚੀਟਿੰਗ ਹੋ ਗਈ। ਆਮ ਜਨਤਾ ਨਾਲ ਤੁਸੀਂ ਗੱਲ ਕਰ ਦੋ ਕਰੋ ਤੇ ਉਹਨਾਂ ਨੂੰ ਆਮ ਲੱਗਦਾ ਕਿ ਭਰੀ ਜੇਬ ਕਿਸੇ ਨੇ ਕੱਟ ਲਈ ਹੈ, ਔਰ ਕੱਟੀ ਹੈ ਆਮ ਆਦਮੀ ਪਾਰਟੀ। ਚਾਹੇ ਉਹ ਪੰਜਾਬ ਦੇ ਅੰਦਰ ਵਾਅਦਿਆਂ ਦੀ ਗੱਲ ਹੋਵੇ ਤੇ ਚਾਹੇ ਸਾਫ਼ ਸੁਥਰੀ ਸਰਕਾਰ ਦੀ ਗੱਲ ਹੋਵੇ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਲੋਕ ਪਰਿਵਰਤਨ ਦੇ ਨਾਂ ਤੇ ਆਏ ਸੀ, ਜਿਹੜੇ ਲੋਕ ਇਹ ਕਹਿ ਕੇ ਆਏ ਸੀ ਕਿ ਲੋਕਪਾਲ ਆਪਣੀ ਪਾਰਟੀ 'ਚ ਵੀ ਲਿਆਵਾਂਗੇ ਤੇ ਜਨਤਾ 'ਚ ਵੀ ਲਿਆਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।